ਇਸ ਵੇਲੇ ਤੁਸੀਂ ਜੁੜੇ ਆ ਸਾਡੇ ਚੈਨਲ ਦੇ ਨਾਲ। ਉਮੀਦ ਰੱਖਦੇ ਹਾਂ ਸਾਡੀ ਵੀਡੀਓ ਦੇਖ ਕੇ ਤੁਸੀਂ ਲਾਈਕ, ਕਮੈਂਟਸ ਜ਼ਰੂਰ ਕਰੋਗੇ ਤੇ ਆਪਣੇ ਸੱਜਣ ਬੇਲੀ ਮਿੱਤਰਾਂ ਦੇ ਅੱਗੇ ਵੀ ਇਸ ਨੂੰ ਸ਼ੇਅਰ ਜ਼ਰੂਰ ਕਰੋਗੇ। ਆਓ ਫਿਰ ਦੇਖਦੇ ਹਾਂ ਅੱਜ ਦੀ ਵੀਡੀਓ ਸਾਡੀ।
ਮਾਹੌਲ ਐਡਾ ਚੰਗਾ ਕਿਤੇ ਪਾਕਿਸਤਾਨ 'ਚ ਸਾਡੇ 'ਚ ਨਹੀਂ ਲੱਭਣਾ ਜਿੱਡਾ ਇਹ ਸਾਡੇ ਪਿੰਡ ਦਾ ਸੀ।
ਅਮਨ ਸੀ?
ਹਾਂ, ਅਮਨ ਇੰਨਾ, ਜਾ ਕੇ ਥਾਣੇ ਕਾਗਜ਼ ਲੱਭੋ, ਤੁਹਾਨੂੰ ਨਹੀਂ ਲੱਭਣਗੇ ਸਾਡੇ। ਇਹ ਸੂਆ ਭਰ ਕੇ ਨਹਿਰ ਚੋਂ ਨਿਕਲਦਾ, ਇੱਥੇ ਭੁੱਚਰ ਪਿੰਡ ਹੈ ਇੰਡੀਆ 'ਚ।
ਹਾਂਜੀ।
ਉੱਥੋਂ ਨਿਕਲਦਾ। ਹੁਣ ਉਹ ਨਹਿਰ 'ਚ ਕਿੰਨੀਆਂ ਮਈਤਾਂ ਜਾਂਦੀਆਂ ਹੋਣਗੀਆਂ ਜਿਹੜੀਆਂ ਸੂਏ 'ਚ ਦਸ ਦਸ ਵੀਹ ਵੀਹ ਇਕੱਠੀਆਂ ਹੁੰਦੀਆਂ।
ਇਹ ਤੁਸੀਂ ਵੇਖੀਆਂ ਮਈਅਤਾਂ ਉਦੋਂ?
ਵੇਖੀਆਂ, ਵੇਖੀ।
ਜਿਸਮ ਵੇਖੇ? ਸ਼ਰੀਰ?
ਹਾਂ, ਇੱਕ ਦਾ ਨਾਂ ਤੇ ਬਿਸ਼ਨ ਸਿੰਘ ਸੀ, ਇੱਕ ਹੋਰ ਸੀ, ਉਹਦਾ ਨਾਂ ਵੀ ਬਿਸ਼ਨ ਸਿੰਘ ਹੀ ਸੀ, ਉਹ ਨੰਬਰਦਾਰ ਸੀ ਛੋਟਾ।
ਬਿਸ਼ਨ ਸਿੰਘ ਜੀ।
ਆਹੋ, ਤੇ ਇੱਕ ਨਾਂ ਹੈਗਾ ਸੀ ਜਨਾਬ ਮੇ- ਬਾਬਾ ਮੇਸੋਂ।
ਅੱਛਾ ਜੀ।
ਵੱਡਾ ਨੰਬਰ, ਆਲਾ ਨੰਬਰਦਾਰ ਸੀ ਉਹ।
ਉਹ ਵੱਡਾ ਨੰਬਰਦਾਰ ਸੀ?
ਆਹੋ, ਕਰਤਾਰਾ, ਪਾਰੂ, ਤਾਰੀ, ਉਹ ਫਾਹੇ ਲੱਗਣ ਦਾ ਜਾਂਦੇ ਸੀ ਮਾੜੇ ਦੇ ਬੰਦੇ ਦੇ ਵਾਸਤੇ।
ਸਰਦਾਰ ਇੰਨੇ ਚੰਗੇ ਸੀ?
ਏਡੇ ਚੰਗੇ ਸੀ। ਉਹਨਾਂ ਦਾ ਬੱਚਾ ਬੱਚਾ ਤੇ ਉਹਨਾਂ ਦਾ ਕੱਟਾ ਵੱਛਾ।
ਅੱਛਾ ਜੀ।
ਆ ਤੇ ਉਹ ਤੇ ਗੋਲੀ ਉੱਥੇ ਪੱਕੀ ਆ ਜਾਂਦੀ, ਉਹ ਆਪ ਪਾਰ ਲੰਘਾ ਗਿਆ ਸਾਡੇ ਕੋਲ।
ਅਸਲਾਮ ਅਲੈਕੁਮ ਜੀ।
ਵਾਲੇਕੁਮ।
Punjabi dhaarti sohny log ਦੇ ਨਾਲ ਮੁਹੰਮਦ ਜਵੇਦ ਇਕਬਾਲ ਜੱਟ ਹਾਜ਼ਰ ਖਿਦਮਤ।
ਹਾਂ।
ਅੱਜ ਅਸੀਂ ਉਪਲ ਪਿੰਡ ਵਿੱਚ ਪਹੁੰਚੇ ਹੋਏ ਹਾਂ।
ਹਾਂ ਜੀ।
ਉਪਲ ਪਿੰਡ ਜਿਹੜਾ ਤਹਿਸੀਲ ਕੈਂਟ Lahore ਦਾ। ਇੱਕ ਖਾਸ ਫਰਮਾਇਸ਼ ਸਾਡੇ ਚੜ੍ਹਦੇ ਪੰਜਾਬ ਤੋਂ ਵੀਰ ਸਰਦਾਰ ਭਰਾ ਦੀ ਆਈ ਆ, ਉਹਨਾਂ ਦਾ ਇਹ ਪੁਰਖਿਆਂ ਦਾ ਪਿੰਡ ਆ। ਅੱਜ ਅਸੀਂ ਉਹਨਾਂ ਦੇ ਪੁਰਖਿਆਂ ਦੀ ਤਲਾਸ਼ ਕਰਦੇ ਕਰਦੇ ਇਹ ਬਜ਼ੁਰਗ ਕੋਲ ਪਹੁੰਚੇ ਆ। ਇਹ ਬਜ਼ੁਰਗ ਸੰਤਾਲੀ ਦੇ ਵੇਲੇ ਦੇ ਗਵਾਹ ਔਰ ਇਸ ਪਿੰਡ ਦੇ ਰਹਿਣੇ ਵਾਲੇ ਆ।
ਬੇਸ਼ੱਕ।
ਬਕਾਇਆ ਸਾਰੀ ਗੱਲਬਾਤ ਇਹਨਾਂ ਬਜ਼ੁਰਗਾਂ ਕੋਲ ਪੁੱਛਾਂਗੇ ਕਿ ਜਦੋਂ ਸੰਤਾਲੀ ਦਾ ਵੇਲਾ ਸੀ, ਇਸ ਪਿੰਡ ਦੀ ਕਿੰਨੀ ਆਬਾਦੀ ਸੀ, ਇੱਥੇ ਕਿਹੜੇ ਕਿਹੜੇ ਘਰ ਰਹਿੰਦੇ ਸੀ। ਆਪਣਾ ਕੀ ਨਾਮ ਆ ਜੀ?
ਨੂਰ ਮੁਹੰਮਦ।
ਇਹ ਕਿਹੜਾ ਪਿੰਡ ਆ ਜੀ?
ਉੱਪਲ।
ਉਪਲ।
ਹਾਂ।
ਇਹ ਉਪਲ ਪਿੰਡ ਦੇ ਲਾਗੇ ਲਾਗੇ ਕਿਹੜੇ ਪਿੰਡ ਆ ਜੀ?
Ghanienke, Deo sani, Hudiara, Padhana ਤੇ ਪਠਾਨ ਕੇ।
ਤੁਹਾਡੇ ਬਾਪ ਦਾ ਕੀ ਨਾਮ ਆ ਜੀ?
ਮਲਕ ਲਾਲ ਦੀਨ।
ਤੇ ਮਾਂ ਜੀ ਦਾ ਕੀ ਨਾਮ ਆ?
ਮਤਾਬੀ।
ਆਪਣੀ ਕੌਮ ਕਿਹੜੀ ਆ ਜੀ?
ਤੇਲੀ।
ਮਲਕ ਤੁਸੀਂ ਹੈਗੇ ਆ।
ਹਾਂ।
ਉਦੋਂ ਕਿਆ ਜਦੋਂ ਪਾਕਿਸਤਾਨ ਬਣਿਆ, ਉਸ ਵੇਲੇ ਕੋਹਲੂ ਹੈਗਾ ਸੀ ਇਸ ਪਿੰਡ ਵਿੱਚ?
ਹਾਂ। ਨਹੀਂ।
ਤੁਸੀਂ ਵ- ਕੰਮਕਾਰ ਨਹੀਂ ਸੀ ਇਹ ਕਰਦੇ?
ਨਹੀਂ, ਅਸੀਂ
ਵੈਸੇ ਮਲਕ ਆ ਤੁਸੀਂ ਤੇਲੀ, ਲੇਕਿਨ ਤੇਲ ਦਾ ਕੰਮ ਨਹੀਂ ਸੀ ਕਰਦੇ?
ਨਹੀਂ ਨਹੀਂ।
ਜਦੋਂ ਪਾਕਿਸਤਾਨ ਬਣਿਆ, ਪੰਜਾਬ ਅਲੱਗਾ ਹੋਇਆ, ਉਦੋਂ ਤੁਹਾਡੀ ਉਮਰ ਕਿੰਨੀ ਸੀ?
ਹਾਂ ਜੀ। ਆਹੋ। ਪੰਦਰਾਂ ਸਾਲ।
ਤੁਹਾਨੂੰ ਸੁਰਤ ਹੋਸ਼ ਆ ਉਸ ਵੇਲੇ ਦੀ?
ਬੜੀ।
ਇਸ ਪਿੰਡ ਦੇ ਤੁਸੀਂ ਮਕਾਮੀ ਆ ਜੀ?
ਮਕਾਮੀ ਆ।
ਤੁਸੀਂ ਸਾਨੂੰ ਉਸ ਵੇਲੇ ਦਾ ਸਾਰੀਆਂ ਗੱਲਾਂ ਬਾਤਾਂ ਅੱਜ ਦੱਸਣੀਆਂ।
ਹੂੰ
ਮੈਂ ਤੁਹਾਡੇ ਕੋਲ ਬੂਰੇ ਵਾਲੇ ਤੋਂ ਸਪੈਸ਼ਲ ਇੱਥੇ ਆਇਆ ਕਿ ਬਜ਼ੁਰਗਾਂ ਕੋਲੋਂ ਉਹ ਵੇਲੇ ਦੀਆਂ ਗੱਲਾਂ ਪੁੱਛਣੀਆਂ।
ਹਾਂ ਜੀ, ਹਾਂਜੀ, ਹਾਂਜੀ,
ਹੁਣ ਤੁਸੀਂ ਇਹ ਦੱਸੋ ਕਿ ਤੁਹਾਡੇ ਪਿੰਡ ਵਿੱਚ ਜਦੋਂ ਪੰਦਰਾਂ ਸਾਲ ਦੀ ਉਮਰ ਸੀ, ਸੰਤਾਲੀ ਦਾ ਵੇਲਾ ਆਇਆ, ਉਦੋਂ ਇਸ ਪਿੰਡ ਵਿੱਚ ਕਿੰਨੀ ਕੁ ਆਬਾਦੀ ਸੀ?
ਹਾਂ, ਆਹੋ। ਇਹ ਇਹਦੇ ਵਿੱਚ ਗਈ ਛੇ ਘਰ ਚੂੜਿਆਂ ਦੇ, ਜਾਗਰ ਇੱਕ ਨਾ, ਇੱਕ ਨਾ ਸੰਮੂ, ਇੱਕ ਨਾ ਸਰੈਣਾ।
ਅੱਛਾ ਜੀ।
ਇਹ ਜਿਹੜੇ ਸੀ ਨਾ ਬਜ਼ੁਰਗ ਵੱਡੇ ਬਾਬੇ ਬਾਬੇ।
ਇਹ ਬਾਬੇ ਸੀ ਉਸ ਟਾਈਮ ਸੰਤਾਲੀ ਵੇਲੇ?
ਬੱਚਿਆਂ ਦੇ ਨਾਂ ਇਹਨਾਂ ਦਾ ਹੈਗਾ ਸੀ ਬਚਨਾ ਇੱਕ ਨਾਂ।
ਬਾਬਾ ਜੀ, ਮੁਸਲਮਾਨਾਂ ਦੇ ਘਰ ਕਿੰਨੇ ਸੀ ਉਸ ਵੇਲੇ?
ਮੁਸਲਮਾਨਾਂ ਦੇ ਘਰ ਬਾਰਾਂ ਤੇਰਾਂ।
ਕਿਹੜੀਆਂ-ਕਿਹੜੀਆਂ ਬਰਾਦਰੀਆਂ ਸੀ?
ਤਰਖਾਣ, ਤੇਲੀ ਤੇ ਜਿਹੜੀ ਹੈ ਨਾ ਆਮ ਕੌਮਾਂ, ਇੱਕ ਮਰਾਸੀਆਂ ਦਾ ਘਰ ਸੀ, ਕੁਝ ਇਹ ਜੱਟਾਂ ਦੇ ਘਰ ਸਨ ਇਹਨਾਂ ਦੇ।
ਕਿ ਜਿਹੜੇ ਤਰਖਾਣ ਸੀ ਉਸ ਟਾਈਮ, ਉਹ ਬਜ਼ੁਰਗ ਦਾ ਨਾਮ ਕੀ ਸੀ ਜੀ?
ਹੂੰ ਫਜ਼ਲਾ।
ਬਾਬਾ ਫਜਲਾ, ਜਿਹੜਾ ਸਾਰੇ ਸਿੱਖਾਂ ਦਾ ਸਾਰਿਆਂ ਦਾ ਸੇਪੀਦਾਰ ਸੀ।
ਹਾਂ, ਆਹੋ ਆਹੋ। ਹੋਰ ਅਲਾ ਬਖਸ਼, ਅਲੀ ਮੁਹੰਮਦ, ਸ਼ੇਰ ਮੁੱਲਾ, ਇਹ ਜਿਹੜੇ ਨਾ ਘਰ ਚੁੱਕੇ ਤੇ ਕੁਝ ਨਿਕਲ ਨਿਕਲ ਗਏ ਵਿੱਚੋਂ ਪਹਿਲੋਂ ਹੀ।
ਆਪਣੇ ਪਿੰਡ ਵਿੱਚ ਸਿੱਖ ਸਰਦਾਰਾਂ ਦੇ ਘਰ ਕਿੰਨੇ ਸੀ?
ਗਿਆਰਾਂ ਬਾਰਾਂ।
ਉਹਨਾਂ ਦੇ ਨਾਮ ਯਾਦ ਆ ਜੀ?
ਹਾਂ ਜੀ, ਯਾਦ। ਇੱਕ ਦਾ ਨਾਂ ਤੇ ਬਿਸ਼ਨ ਸਿੰਘ ਸੀ, ਇੱਕ ਹੋਰ ਸੀ ਉਹਦਾ ਨਾਮ ਵੀ ਬਿਸ਼ਨ ਸਿੰਘ ਹੀ ਸੀ, ਉਹ ਨੰਬਰਦਾਰ ਸੀ ਛੋਟਾ।
ਬਿਸ਼ਨ ਸਿੰਘ ਜੀ।
ਆਹੋ। ਤੇ ਇੱਕ ਨਾਂ ਹੈਗਾ ਸੀ ਜਨਾਬ ਬਾਬਾ ਮੇਸੋਂ, ਵੱਡਾ ਨੰਬਰ, ਆਲਾ ਨੰਬਰਦਾਰ ਸੀ ਉਹ।
ਅੱਛਾ ਜੀ, ਉਹ ਵੱਡਾ ਨੰਬਰਦਾਰ ਸੀ।
ਆਹੋ। ਕਰਤਾਰਾ, ਪਾਰੂ, ਤਾਰੀ, ਆਰ ਵਗੈਰ ਜਿੰਨੇ ਹੈਗੇ ਆ ਕਿ
ਇਹ ਸਰਦਾਰ ਤੁਸੀਂ ਜਿੰਨਿਆਂ ਦੇ ਨਾਮ ਦੱਸੇ ਸਾਰਿਆਂ ਨੂੰ ਜਾਣਦੇ ਸੀ?
ਬੜਾ।
ਤੁਸੀਂ ਬਜ਼ੁਰਗਾਂ ਦੇ ਨਾਮ ਲਏ ਆ।
ਹਾਂ,
ਸੰਤਾਲੀ ਵੇਲੇ ਤਕਰੀਬਨ ਇਹਨਾਂ ਦੀਆਂ ਕਿੰਨੀਆਂ ਕਿੰਨੀਆਂ ਉਮਰਾਂ ਸੀ?
ਇਹ ਜਿਹੜਾ ਹੈ ਨਾ ਬਾਬਾ ਮੇਸੋਂ, ਉਹਦੀ ਤੇ ਉਮਰ ਨੱਬਿਆਂ ਦੇ ਲਾਗੇ ਸੀ।
ਅੱਛਾ, ਬੁੱਢੇ ਸੀ ਫਿਰ, ਵਿਰਧ ਹੋਏ ਸੀ।
ਬੁੱਢੇ ਬੁੱਢੇ। ਇੱਕ ਨਾ ਜਵਾਨ ਸੋ ਸੀ, ਇੱਕ ਨਾ ਬਿਸ਼ਨ ਸੋ ਸੀ।
ਇਹਨਾਂ ਦੀ ਕਿੰਨੀ ਉਮਰ ਸੀ ਤਕਰੀਬਨ?
ਇਹ ਇਹ ਵੀ ਆਹ ਰੱਜ ਕੇ ਵੇਖੇ ਨੇ, ਬਾਕੀ ਉਹ ਵੀ ਉਸ ਵੇਲੇ ਵੀ ਸੌ ਨੂੰ ਆਪਣੇ।
ਅੱਛਾ, ਬਜ਼ੁਰਗ ਸੀ ਇਹ ਵੀ।
ਆ ਬਜ਼ੁਰਗ।
ਤੇ ਜਿਹੜਾ ਤੁਹਾਡੇ ਪਿੰਡ ਦਾ ਨੰਬਰਦਾਰ ਸੀ, ਉਹਦੀ ਉਦੋਂ ਕਿੰਨੀ ਉਮਰ ਸੀ?
ਹਾਂ, ਜਿਹੜਾ ਨੰਬਰਦਾਰ ਸੀ ਨਾ ਜਿਹੜਾ, ਉਹਦਾ ਭਾਰੂ, ਉਹਦੀ ਉਮਰ ਹੈਗੀ ਸੀ ਪਚਵੰਜਾ ਪੰਜਾਹ ਪਚਵੰਜਾ।
ਨਾਮ ਕੀ ਸੀ ਉਹਦਾ? ਪੰਜਾਹ ਪਚਵੰਜਾ ਸਾਲ, ਜਵਾਨੀ ਢਲਦੀ ਸੀ।
ਹਾਂ,
ਪਿੰਡ ਵਿੱਚ ਗੁਰਦੁਆਰਾ ਹੈਗਾ ਸੀ ਜੀ?
ਹੈਗਾ ਗੁਰਦੁਆਰਾ ਹੈਗਾ।
ਠੀਕ ਸੀ।
ਹਾਂ, ਨਹੀਂ ਨਹੀਂ, ਮਸੀਹ ਹੁਣ ਮਸੀਹ 'ਚ ਆ ਉਹ।
ਹੁਣ ਵੀ ਹੈਗਾ? ਹੁਣ ਉਹ ਖਤਮ ਹੋ ਗਿਆ। ਠੀਕ ਹੈ ਜੀ। ਅੱਛਾ ਜੀ।
ਹਾਂ
ਤੇ ਆਪਣੇ ਪਿੰਡ ਵਿੱਚ ਜਦੋਂ ਸੰਤਾਲੀ ਦੇ ਵੇਲੇ ਤੋਂ ਪਹਿਲੇ ਇੱਥੇ ਕਿੱਦਾਂ ਦਾ ਮਾਹੌਲ ਸੀ ਸਿੱਖਾਂ ਦਾ, ਮੁਸਲਮਾਨਾਂ ਦਾ, ਈਸਾਈਆਂ ਦਾ ਆਪਸ ਵਿੱਚ?
ਹਾਂ, ਉਹ ਉਹ ਮਾਹੌਲ ਐਡਾ ਚੰਗਾ ਕਿਤੇ ਪਾਕਿਸਤਾਨ 'ਚ ਸਾਰੇ 'ਚ ਨਹੀਂ ਲੱਭਣਾ ਜਿੱਡਾ ਇਹ ਸਾਡੇ ਪਿੰਡ ਦਾ ਸੀ।
ਅਮਨ ਸੀ?
ਹਾਂ, ਅਮਨ ਇੰਨਾ, ਜਾ ਕੇ ਥਾਣੇ ਕਾਗਜ਼ ਲੱਭੋ, ਤੁਹਾਨੂੰ ਨਹੀਂ ਲੱਭਣਗੇ ਸਾਡੇ।
ਮੈਂ ਸਮਝ ਗਿਆ, ਤੁਸੀਂ ਕਹਿੰਦੇ ਵੀ ਸਾਡੇ ਪਿੰਡ ਦੀ ਕੋਈ ਰਪਟ ਨਹੀਂ ਸੀ ਦਰਜ ਉਸ ਵੇਲੇ ਇਹ ਉਪਲ ਪਿੰਡ ਦੀ।
ਨਾ ਨਾ ਨਾ, ਆਏ
ਇਦਾਂ ਹੀ ਆ ਜੀ?
ਕਿਆ ਉਹਨਾਂ ਦੀ ਕਿਸੇ ਨਾਲ ਲਾਗ ਬਾਟ ਵੀ ਹੈਗੀ ਸੀ?
ਕੋਈ ਲਾਗਤ ਬਾਜੀ ਨਹੀਂ, ਨਾ, ਉਹ ਇੰਨੀ ਜੋਗੇ ਹੀ ਨਹੀਂ ਸਨ।
ਕੋਈ ਲਗਤਬਾਜ਼ੀ ਨਹੀਂ ਸੀ? ਸ਼ਰੀਫ ਬੰਦੇ ਸੀ?
ਸ਼ਰੀਫ ਆਦਮੀ।
ਤੇ ਆਪਣੇ ਪਿੰਡ ਦੇ ਨੰਬਰਦਾਰ ਕਿੰਨੇ ਸੀ?
ਦੋ।
ਉਹਨਾਂ ਨੂੰ ਜ਼ਮੀਨਾਂ ਪਤਾ ਕਿੰਨੀਆਂ ਕੁ ਸੀ ਇੱਥੇ ਤੁਹਾਡੇ ਪਿੰਡ ਵਿੱਚ?
ਪਤਾ ਮੈਨੂੰ।
ਕਿੰਨੀ ਦੱਸੋ ਜੀ।
ਇੱਕ ਨੰਬਰਦਾਰ ਸੀ ਨਾ ਜਿਹੜਾ ਪਾਰੂ, ਉਹਨਾਂ ਦੀ ਹੈਗੀ ਸੀ ਕੋਈ ਤੀਹ ਕੁ ਵਿੱਘੇ ਥਾਂ।
ਤੇ ਜਿਹੜੇ ਦੂਸਰੇ ਨੰਬਰਦਾਰ ਸੀ?
ਦੂਸਰਾ ਨੰਬਰ ਸੀ ਜਿਹੜਾ ਬਾਬਾ ਮੇਸੋ, ਉਹਨਾਂ ਦੀ ਕੋਈ ਪੰਦਰਾਂ ਵੀਹ ਵਿੱਘੇ ਸੀ।
ਕੰਮ ਉਹਨਾਂ ਦਾ ਜ਼ਿਮੀਂਦਾਰਾ ਸੀ?
ਜ਼ਿਮੀਂਦਾਰਾ।
ਜ਼ਿਮੀਂਦਾਰੇ ਤੋਂ ਇਲਾਵਾ ਕੋਈ?
ਕੋਈ ਕੰਮ ਨਹੀਂ।
ਤੁਹਾਡੇ ਪਿੰਡ ਦਾ ਉਦੋਂ ਚੌਕੀਦਾਰ ਕੌਣ ਸੀ?
ਬਰਕਤ ਮਰਾਸੀ।
ਉਹਨਾਂ ਦੇ ਇੱਥੇ ਘਰ ਇਸ ਟਾਈਮ ਹੈਗੇ ਜਾਂ ਖਤਮ ਹੋ ਗਏ?
ਨਹੀਂ, ਹੋਰ ਕੋਈ ਜੀ ਨਹੀਂ ਹੁਣ, ਇਹ ਤਾਂ ਖਤਮ ਹੀ ਹੋ ਗਿਆ।
ਚਲੇ ਗਏ ਇੱਥੋਂ? ਸੇਪੀ ਕਿੰਨੇ ਕਰਦੇ ਸੀ ਘਰ?
ਸੇਪੀ ਦੋ ਘਰ ਕਰਦੇ।
ਕਿਹੜੇ ਕਿਹੜੇ?
ਮੌਲਵੀ ਸ਼ੇਰ ਮੁਹੰਮਦ, ਬਾਬਾ ਲਾਗ ਅੱਲਾ ਬਖਸ਼।
ਅੱਛਾ, ਬਾਬਾ ਜੀ ਅੱਲਾ ਬਖਸ਼ ਸੀ।
ਹਾਂ, ਦੀਨ।
ਬਜ਼ੁਰਗ ਦਾ ਨਾਮ? ਦੀਨ ਮੁਹੰਮਦ ਸੀ।
ਆਹੋ, ਇੱਕ ਦਾ ਨਾਂ ਭਾਗ ਸੀ।
ਭਾਗ। ਇਹ ਸਾਰੇ ਮੁਸਲਮਾਨ ਸੀ?
ਮੁਸਲਮਾਨ।
ਬਾਬਾ ਜੀ, ਜਦੋਂ ਸੰਤਾਲੀ ਦਾ ਵੇਲਾ ਆਇਆ, ਤੁਸੀਂ ਕਹਿੰਦੇ ਵੀ ਉਸ ਤੋਂ ਪਹਿਲੇ ਸਾਡੇ ਪਿੰਡ 'ਚ ਬੜਾ ਅਮਨ ਸੀ, ਇਹ ਫਿਰ ਕਿਵੇਂ ਉੱਠ ਕੇ ਗਏ, ਉਹ ਜ਼ਰਾ ਦੱਸੋ ਕਹਾਣੀ।
ਹਾਂਜੀ, ਆਹੋ। ਸਰਦਾਰ ਸਿੱਖ ਜਿਵੇਂ ਉਹ, ਮੈਂ ਇੱਥੋਂ ਕਹਾਣੀ ਹੁਣ ਪੁੱਛ। ਅਸੀਂ ਉਹਨਾਂ ਦਾ ਤੋਲਾ ਨੁਕਸਾਨ ਨਹੀਂ ਕੀਤਾ। ਪਿੰਡ ਸਾਡਾ ਅੱਗੇ ਹੀ ਰਹਿ ਰਹਿੰਦਾ ਸੀ, ਇੱਥੇ ਜੱਦੀ ਦਾ ਕੋਈ ਉੱਤੇ ਨਹੀਂ ਚੜ੍ਹ ਸਕਦਾ।
ਅਮਨ ਤੁਸੀਂ ਕਹਿੰਦੇ ਸੀ।
ਅਮਨ ਅਮਨ।
ਹਾਂਜੀ,
ਉਹ ਫਾਹੇ ਲੱਗਣ ਦਾ ਜਾਂਦੇ ਸੀ ਮਾੜੇ ਦੇ ਬੰਦੇ ਦੇ ਵਾਸਤੇ।
ਸਰਦਾਰ ਇੰਨੇ ਚੰਗੇ ਸੀ?
ਏਡੇ ਚੰਗੇ ਸੀ। ਉਹਨਾਂ ਦਾ ਬੱਚਾ ਬੱਚਾ ਤੇ ਉਹਨਾਂ ਦਾ ਕੱਟਾ ਵੱਛਾ ਆ ਤੇ ਆਓ ਤੇ ਗੋਲੀ ਉੱਥੇ ਪੱਕੀ ਆ ਜਾਂਦੀ, ਉਹ ਆ ਪਾਰ ਲੰਘਾ ਗਿਆ ਸਾਡੇ ਕੋਲ।
ਅੱਛਾ ਜੀ,
ਆਈ ਤੁਹਾਡੀ ਸਮਝ ਗੱਲ?
ਮੈਂ ਸਮਝ ਗਿਆ ਕਿ ਕੋਈ ਮਸਲਾ ਵੀ ਹੁੰਦਾ ਸੀ ਤੇ ਉਹ ਬੰਦੇ ਦੇ ਅੱਗੇ ਹੁੰਦਾ ਸੀ ਵੀ ਅਸੀਂ ਅੱਗੇ ਗੋਲੀ ਖਾਣ ਨੂੰ ਤਿਆਰ ਹਾਂ।
ਹਾਂ, ਆਹੋ। ਤੇ ਉਹਨਾਂ ਨਾਲ ਫਿਰ ਉਹ ਇੱਕ ਇਹ ਹੈਗਾ ਸੀ ਆ ਮੁੱਕ ਗਿਆ, ਉਹ ਉਹ ਉਹਦਾ ਪੁੱਤ ਸੀ ਇਕੱਲਾ। ਉਹ ਆਂਦਾ ਸੀ, ਚੱਲ ਉਹ ਲੋਕ ਨਿਕਲ ਚੱਲੀਏ, ਆਪਾਂ ਵੀ ਨਿਕਲ ਚੱਲੀਏ। ਉਹ ਆਂਦਾ ਮੈਂ ਫੌਜੀ ਹਾਂ।
ਉਹ ਸਰਦਾਰ ਕਹਿੰਦਾ ਬਾਬਾ
ਆਹੋ, ਉਹਦਾ ਨਾਂ ਸੀ ਭੋਲਾ।
ਭੋਲਾ।
ਅੱਛਾ, ਉਹ ਆਂਦਾ ਮੈਂ ਫੌਜੀ, ਮੈਨੂੰ ਥਾਂ ਅੱਗੇ ਵਿਖਾਉਣਗੇ ਤੇ ਮੈਂ ਜਾਵਾਂਗਾ ਨਾ।
ਠੀਕ।
ਉਹ Padhana ਜੱਟਾਂ ਨੇ ਮਾਰ ਘੱਤਿਆ, ਇਹਨੂੰ ਨਿਕਲਿਆ ਤੇ।
ਯਾਨੀ ਤੁਸੀਂ ਕਹਿੰਦੇ ਹੋ ਜਾਣ ਨੂੰ ਤਿਆਰ ਨਹੀਂ ਸੀ, ਆਪਣੀ ਜਾਂ ਜਨਮ ਜਗ੍ਹਾ ਵਾਲੀ ਛੱਡਣ ਨੂੰ ਤਿਆਰ ਨਹੀਂ ਸੀ।
ਛੱਡਣ ਨੂੰ ਤਿਆਰ ਨਹੀਂ।
ਉਹ ਕੇਸ ਮੈਨੂੰ ਪਤਾ ਲੱਗਿਆ ਕਿ ਉਹ ਕੋਈ ਲਾਲਚ ਦੇ ਚੱਕਰ 'ਚ ਮਾਰਿਆ, ਉਹਦੇ ਕੋਲ ਸੋਨਾ ਸੀ ਬਾਬੇ ਕੋਲ।
ਕੋਈ ਸ਼ੈ ਨਹੀਂ, ਕੋਈ ਸ਼ੈ ਨਹੀਂ। ਖੁਦਾ ਦਿਆ ਬੰਦਾ, ਇਹਦੇ ਜਾ ਕੇ ਇੱਕ ਘਰ ਤੋਂ ਸਵਾ ਸਾਰੇ ਨਾ ਜਿੱਦਣ ਨਿਕਲੇ ਆ ਨਾ, ਮੈਂ ਆਪਣੇ ਪਿਓ ਦੀ ਪਰਲੇ ਹੱਥ ਦੀ ਉਂਗਲ ਫੜੀ ਆ।
ਹਾਂਜੀ ਜੀ ਜੀ। ਅੱਛਾ,
ਉਹ ਜਿਹੜਾ ਸੀ ਨਾ ਪਾਰਾ ਨੰਬਰਦਾਰ, ਉਹ ਬਾਹਰ ਖਲੋਤਾ, ਅੰਜਾਣੇ ਜੁਣੇ ਕੱਢਣ ਲਏ ਨੇ। ਉਹਨੇ ਕਿਹਾ ਪਾ ਲਿਆ ਕੋਈ ਪੈਸਾ ਜੇਬ 'ਚ ਹੈ? ਕੋਈ ਵੀ ਨਹੀਂ। ਨੀਲੇ ਲੋਟ ਹੁੰਦੇ ਸੀ ਦੋ, ਦਿੱਤੇ ਮੇਰੇ ਪਿਓ ਨੇ ਸਾਹਮਣੇ ਉਹਨੂੰ, ਉਹ ਬੁੱਝ ਤੋਂ ਕੱਢ ਗਿਆ। ਆ ਗਈ ਤੇਰੀ ਸਮਝ?
ਮੈਂ ਸਮਝ ਗਿਆ ਜੀ।
ਹਾਂ ਹਾਂ।
ਠੀਕ ਆ ਜੀ,
ਤੇ ਉਹ ਕੱਢ ਕੇ ਦਿੱਤੇ ਤੇ ਉਹ ਹੀ ਉਹ ਦਸ ਰੁਪਈਏ ਲੈ ਕੇ ਵਿਚਾਰੇ ਚਲੇ ਗਏ।
ਚਲੇ ਗਏ। ਉਹ ਆਪਣਾ ਸਮਾਨ ਕਿਆ ਲੈ ਕੇ ਗਏ ਜਾਂ ਇੱਥੇ ਹੀ ਛੱਡ ਗਏ?
ਹੈ ਹੀ ਨਹੀਂ ਸੀ।
ਉਹ ਮੈਨੂੰ ਇਹ ਪਤਾ ਲੱਗਿਆ ਕਿ ਦਸ ਕੁ ਦਿਨ ਬਕਾਇਆ ਜੀ ਤਾਂ ਸਾਰੇ ਚਲੇ ਗਏ ਸੀ ਪਹਿਲੇ।
ਹਾਂ।
ਤੁਹਾਡੇ ਪਿੰਡ ਵਿੱਚੋਂ ਸਾਰੇ ਸਕੂਨ ਨਾਲ ਗਏ ਜੀ?
ਹਾਂਜੀ।
ਇੱਥੋਂ ਫਿਰ ਜਿਹੜਾ ਇੱਕ ਬਜ਼ੁਰਗ ਉਹਨਾਂ ਦਾ ਰਸਤੇ 'ਚ ਮਰਿਆ, ਉਹ ਕਿਹੜੀ ਜਗ੍ਹਾ ਮਰਿਆ ਜਾ ਕੇ?
ਉਹ ਇੱਧਰ ਸਰਦਾਰ ਦਾ ਪੰਪ ਆ ਵੱਡੇ ਦਾ।
ਅੱਛਾ।
ਉਹ ਪੰਪ ਤੋਂ ਪਰਾਂ ਜਾ ਕੇ ਮਰਿਆ ਨਸ਼ਾ।
ਜਿਹੜੀ ਹੁਣ ਜਗ੍ਹਾ
ਆ ਆ ਜਿਹੜੀ ਉਹ ਅੱਗੇ, ਪੰਪ ਤੋਂ ਅੱਗੇ।
ਉਹ ਕਿਹਨਾਂ ਲੋਕਾਂ ਦੇ ਧੱਕੇ ਚੜਿਆ ਜੀ?
ਹਾਂ।
ਉਦੋਂ ਉਸ ਵੇਲੇ?
ਉਹ ਨਾਮ ਕੱਢੀਏ ਫੌਜੀ ਹਨ ਜਿਹੜੇ ਮੁਸਲਮਾਨ ਆਪਣੇ ਪੜਾਣੇ 'ਚ ਬਸੇ ਰਹੇ ਸੀ।
ਠੀਕ ਆ ਜੀ।
ਉਹ ਜਲਸਾ ਬਣਾ ਕੇ ਇੱਕ ਇੱਕ ਘਰ ਦੇ ਵਿੱਚ ਨਾ ਉਹ ਜਿਹੜਾ ਸੀ ਨਾ ਨੰਬਰਦਾਰ ਆਲਾ, ਉਹਨੇ ਆਖਿਆ ਅਸੀਂ ਪਰਸੋਂ ਆ ਜਾਣਾ, ਤੁਸੀਂ ਬਵੋ ਇੱਥੇ। ਮੈਂ ਤੇ ਮੇਰੀ ਮਾਮੀ ਅਸੀਂ ਦੋਵੇਂ ਬਹਾ ਗਏ ਸਾਨੂੰ। ਜੇ ਪੜਾਣਿਆਂ ਦਾ ਬੰਦਾ ਇੱਕ ਨਾਲ ਨਾ ਨਾ ਹੋਵੇ, ਸਾਨੂੰ ਦੋਵਾਂ ਨੂੰ ਕਤਲ ਕਰ ਦੇਣਾ ਸੀ ਉਹਨਾਂ ਉਹਨਾਂ ਫੌਜੀਆਂ।
ਅੱਛਾ।
ਆ ਗਈ ਤੇਰੀ ਸਮਝ ਗੱਲ?
ਮੈਂ ਸਮਝ ਗਿਆ ਜੀ।
ਹਾਂ ਹਾਂ,
ਉਹ ਜਿਹੜੇ ਫੌਜੀ ਸੀ, ਉਹ ਆਪਣੇ ਇੱਧਰ ਦੇ ਮੁਸਲਮਾਨ ਸੀ?
ਆਹੋ, ਪੜਾਣੇ ਦੇ।
Padhana ਦੇ ਸੀ।
ਹਾਂ, ਨਹੀਂ, ਹਾਲਾਤ ਹੀ ਇੰਨੇ ਖਰਾਬ ਹੋ ਗਏ ਹਨ।
ਹਾਂਜੀ।
ਨਾਲੇ ਆ ਜਿਹੜਾ ਸੂਆ ਅੱਗੇ ਹੈਗਾ ਇਹ ਪੰਦਰਾਂ ਕਰਮਾ ਚੌੜਾ ਆ ਜਿੱਥੇ ਤੁਸੀਂ ਆਏ ਜੇ, ਖਾਲਾ ਜਿਹਾ, ਆਹੋ, ਪੰਦਰਾਂ ਕਰਮਾ।
ਆ ਜਿਹੜਾ ਖਾਲਾ ਜਿਹਾ ਹੁਣ, ਇਹ ਐਡਾ ਵੱਡਾ ਸੂਆ ਸੀ ਉਦੋਂ? ਬਾਬਾ ਬੜਾ ਵੱਡਾ ਸੀ ਫਿਰ।
ਅੱਛਾ, ਅਸੀਂ ਡੰਗਰ ਚਾਰਦੇ ਹਾਂ, ਕਿਸੇ ਨੂੰ ਕਿਸੇ ਵੀ ਕੁਝ ਨਹੀਂ ਆਖਣਾ। ਇਹ ਸੂਆ ਭਰ ਕੇ ਨਹਿਰ ਚੋਂ ਨਿਕਲਦਾ, ਇੱਥੇ ਭੁੱਚਰ ਪਿੰਡ ਹੈ ਇੰਡੀਆ 'ਚ, ਉੱਥੋਂ ਨਿਕਲਦਾ।
ਹਾਂਜੀ।
ਹੁਣ ਉਹ ਨਹਿਰ 'ਚ ਕਿੰਨੀਆਂ ਮਈਤਾਂ ਜਾਂਦੀਆਂ ਹੋਣਗੀਆਂ ਜਿਹੜੀਆਂ ਸੂਏ 'ਚ ਦਸ ਦਸ ਵੀਹ ਵੀਹ ਇਕੱਠੀਆਂ ਆਉਂਦੀਆਂ।
ਇਹ ਤੁਸੀਂ ਵੇਖੀਆਂ ਮਈਅਤਾਂ ਉਦੋਂ?
ਵੇ ਵੇਖੀਆਂ, ਵੇਖੀ, ਹਾਂ।
ਜਿਸਮ ਵੇਖੇ, ਸਰੀਰ? ਉਹ ਕੋਈ ਪਹਿਚਾਣ ਹੈ ਸੀ ਕਿ ਵੀ ਇਹ ਮੁਸਲਮਾਨਾਂ ਜਾਂ ਸਿੱਖਾਂ ਦੇ ਬਾਡੀਆਂ?
ਨਹੀਂ ਨਹੀਂ, ਮੁਸਲਮਾਨ ਮੁਸਲਮਾਨ ਸਨ।
ਅੱਛਾ, ਉਧਰੋਂ ਇੱਧਰ ਆਏ।
ਉਧਰੋਂ ਰੁੜ ਕੇ ਆਉਂਦੇ ਆ।
ਹਾਏ ਹਾਏ ਹਾਏ। ਸੰਤਾਲੀ ਦਾ ਵੇਲਾ ਬਾਬਾ ਬੜਾ ਔਖਾ ਕੱਢਿਆ ਲੋਕਾਂ ਨੇ। ਇਹ ਦੋਨਾਂ ਪਾਸੇ ਅੱਗ ਲੱਗੀ ਆ।
ਆਹੋ ਜੀ। ਹਾਂ, ਨਹੀਂ ਜੀ, ਇਹ ਇਹ ਜਿਹੜੇ ਲੋਕ ਸਨ ਨਾ ਉਸ ਵਕਤ ਚਵਲ ਹਾਂ, ਉਹ ਉਹਨਾਂ ਉਹਨਾਂ ਤਬਾਹੀਆਂ ਲਾਈਆਂ ਨੇ।
ਜੋਸ਼ੀਲੇ।
ਬਾਕੀ ਇਹ ਗੱਲ ਕੋਈ ਨਹੀਂ। ਤੇ ਮੈਂ ਸਮਝਦਾ ਵੀ ਨਹਿਰ ਚ ਖੋਰੇ ਕਿੰਨੇ ਕੁ ਜਾਂਦੇ ਹੋਣਗੇ। ਆੜੀ ਵੇਦੀਆਂ ਨੂੰ ਨਹਿਰ ਜਾਂਦੀ ਹੈ।
ਸਹੀ ਕਿਹਾ ਜੀ। ਵੱਡੀ ਜਿਹੜੀ ਨਹਿਰ ਸੀ, ਉਹਦੇ ਵਿੱਚ ਕਿੰਨੇ ਲੋਕ ਹੋਣਗੇ?
ਆਹੋ। ਹਾਂ।
ਤੁਸੀਂ ਦੱਸਦੇ ਆ ਕਿ ਇਹ ਛੋਟਾ ਜਿਹਾ ਰਜਵਾਇਆ ਸੂਆ ਸੀ, ਇਹਦੇ ਵਿੱਚ ਮੈਂ ਲਾਸ਼ਾਂ ਵੇਖੀਆਂ ਆਂਦੀਆਂ।
ਸੋ ਆ ਹਾਂ ਜੀ, ਲਾਖਾਂ ਵਿੱਚ ਅਸੀਂ ਪੈਰ ਉਹਨਾਂ ਦੇ ਵੱਢੇ ਨਾ ਵੇਖੇ ਨਾ, ਰੁੜਦੇ ਆਉਂਦੇ ਸੀ ਤੇ ਅਸੀਂ ਆਏ ਰੇਤ ਦੇ ਉੱਤੇ ਫੜ ਫੜ ਕੇ ਪੈਰ ਪਾਉਣੇ।
ਹਾਏ ਹਾਏ। ਮਤਲਬ ਉਹਨਾਂ ਨੂੰ ਚੈੱਕ ਕੀਤਾ ਕਿ ਕਿਆ ਇਹ ਜ਼ਿੰਦਾ ਜਾਂ ਮਰ ਗਈਆਂ ਲਾਸ਼ਾਂ। ਬਾਬਾ ਜੀ, ਇੱਥੇ ਇੱਕ ਉਹ ਸਰਦਾਰ ਜਿਹੜਾ ਮਹੀਦਾ ਰਹਿ ਗਿਆ ਸੀ, ਉਹ ਕਿਵੇਂ ਇਸ ਤੁਹਾਡੇ ਪਿੰਡ ਦੇ ਸੀ ਜਾਂ ਕਿੱਥੋਂ ਦੇ ਸੀ, ਉਹ ਜ਼ਰਾ ਦੱਸੋ।
ਆਹੋ, ਉਹ ਪਹਿਲੇ ਹੀ ਮੁਸਲਮਾਨ ਹੋ ਗਿਆ ਸੀ ਉਹਨਾਂ।
ਮੁਸਲਮਾਨ ਹੋ ਗਿਆ ਸੀ ਸਿੱਖਾਂ ਵਿੱਚੋਂ?
ਆਹੋ, ਉਹਦਾ ਕੋਈ ਪਤਾ ਹੀ ਨਹੀਂ ਕਿੱਥੇ ਗਿਆ। ਉਹ ਸਾਦਕੀ ਹੈਗਾ ਰਾਈ ਇੱਥੇ ਨੂਰਪੁਰ 'ਚ। ਮੈਂ ਉਹਦੇ ਪੱਠੇ ਵੱਢਦਾ ਨੂੰ ਵੇਂਹਦਾ ਰਿਹਾ। ਉੱਧਰ ਸਾਡੀ ਸ਼ਾਕਾ ਗਿਰੀ ਪਰਾਂ ਉਹ ਕਾਨੇ ਤਾਈਂ। ਜਦੋਂ ਇਹਨਾਂ ਕਹਿੰਦਾ ਤਾਂ ਮਿਲ ਪੈਂਦਾ ਸੀ, ਸਾਨੂੰ ਬੜਾ ਖੁਸ਼ ਹੁੰਦਾ ਸੀ ਜਦੋਂ ਮਿਲਦਾ ਸੀ।
ਅੱਛਾ, ਉਹ ਸਰਦਾਰ। ਫਿਰ ਉਹਦੇ ਕੋਈ ਬਾਲ ਬੱਚੇ ਤੁਸੀਂ ਦੇਖੇ ਜਾਂ ਨਹੀਂ?
ਕੋਈ ਬਾਲੀ ਬੱਚਾ ਨਹੀਂ ਉਹਦਾ, ਕੋਈ ਨਹੀਂ।
ਅੱਛਾ, ਬਾਲ ਬੱਚਾ ਕੋਈ ਨਹੀਂ ਸੀ। ਜਦੋਂ ਇੱਥੋਂ ਚਲੇ ਗਏ ਸਾਰੇ,
ਉਹ ਸਾਡੇ ਪਿੰਡ ਦੇ ਆਧੀ ਸਾਣੀ, ਇੰਨੀ ਜ਼ਮੀਨ ਸੀ।
ਇੰਨੀ ਜ਼ਮੀਨ ਸੀ ਉਹਨਾਂ ਨੂੰ? ਅੱਧਾ ਉਹਨਾਂ ਦਾ ਸੀ, ਚਲੇ ਗਏ ਸੀ ਉਹ ਸੀ।
ਆ ਅੱਧਾ ਲੋਕ, ਹਾਂ, ਉਹ ਉਹ ਜੋਸ਼ੀਲੇ ਜਿਹੇ ਲੋਕ ਸਨ ਥੋੜ੍ਹੇ ਜਿਹੇ।
ਠੀਕ ਆ। ਠੀਕ ਆ।
ਇੱਕ ਫੌਜ ਚਲਿਆ ਗਿਆ ਸੀ ਤੇ ਉਹ ਇੱਥੇ ਰਹਿ ਗਿਆ ਸੀ। ਮੁੰਡੇ ਉਹ ਚੰਗੇ ਹਨ, ਪ- ਪੜ੍ਹੇ, ਦੁੱਧ ਵਾਧੂ ਹੁੰਦਾ ਸੀ।
ਅੱਛਾ। ਤੁਹਾਡੇ ਪਿੰਡ 'ਚ ਇੱਥੇ ਕੋਈ ਮੇਲਾ ਸ਼ੇਲਾ ਨੇੜੇ ਲੱਗਦਾ ਸੀ?
ਲੱਗਦਾ।
ਕਿਹੜੇ ਜਗ੍ਹਾ ਲੱਗਦਾ ਸੀ?
ਲੱਗਦਾ ਹੀ ਇੱਥੇ ਇੱਕ ਬਾਬਾ ਮੀਆਂ ਸ਼ਾਹ ਹੁੰਦਾ ਸੀ।
ਅੱਛਾ ਜੀ।
ਆਵੇ ਨਾਲ ਹੀ ਪਰਲੀ।
ਹਾਂਜੀ, ਮੈਂ ਗਿਆ ਜੀ ਉੱਥੇ ਦਰਬਾਰ ਤੇ।
ਅੱਛਾ, ਤੇ ਇੱਕ ਮੇਲਾ ਇੱਥੇ ਥੇਹ ਤੇ ਲੱਗਦਾ ਹੈ।
ਸਰਦਾਰਾਂ ਹੀ ਪੈਲੀ।
ਤੇ ਮੈਂ ਹਾਂ ਵੇਖਿਆ ਵੀਹ ਵੀਹ ਜੋੜੀਆਂ ਬਿਨਾਂ ਆਖਿਆ ਤੋਂ ਘੁਲਦੀਆਂ, ਤੇ ਅੱਜ ਤਿੰਨ ਪੈਲੀਆਂ ਭੱਜ ਨਹੀਂ ਸਕਦਾ ਮੁੰਡਾ ਕੋਈ।
ਸਹੀ ਕਿਹਾ ਜੀ, ਬਿਲਕੁਲ ਠੀਕ ਆ।
ਉਹਦਾ ਨਾਂ ਪ੍ਰੇਮ ਸਿੰਘ। ਉਹ ਉਹਦੇ ਨਾਲ ਹੁਣ ਘੁਲ ਤੇ ਕੋਈ ਨਹੀਂ ਸਕਦਾ।
ਉਹ ਕੀ ਵਜ੍ਹਾ?
ਉਹ ਕੀ ਕਰਦਾ ਸੀ, ਖਾੜੇ 'ਚ ਬੰਦੇ ਢਾਹ ਕੇ ਨਹੀਂ ਸੀ ਜਾਂਦਾ। ਉਹਦਾ ਜਿਹੜਾ ਮੁਰਸ਼ਿਦ ਸੀ ਨਾ, ਜਿਹਨਾਂ ਦੇ ਕੋਲੋਂ ਆਇਆ, ਉਹਨੂੰ ਜੁੱਤੀ ਤੇ ਲੀੜਾ ਫੜਾ ਦੇਣਾ ਤੇ ਚਾਦਰ ਕੱਢ ਕੇ ਨਾ ਥੱਲੇ।
ਜੀ।
ਉਹਦਾ ਹੁਣ ਕੀ ਪਤਾ ਉਹ ਉੱਥੋਂ ਤਾਈਂ ਬੰਦੇ ਬੈਠੇ ਆ। ਤਿੰਨ ਬਾਜ਼ੀਆਂ ਤਰੇਠ ਉੱਤੇ ਲਾਉਂਦਾ ਸੀ, ਫਿਰ ਅੱਗੇ ਡਿੱਗਦਾ ਸੀ।
ਇਸ ਤਰ੍ਹਾਂ ਪੈਰ ਫੇਰ ਲਾਂਦਾ ਸੀ, ਐਡਾ ਜਵਾਨ ਸੀ।
ਆ ਆ ਇਹ ਨਹੀਂ, ਤਾਕਤ ਦਾ ਹਿਸਾਬ ਲਾ ਵੀ ਵਜਨ ਵੀ ਦੇ ਦੇ ਨਾਲ ਉਹਨੇ ਜੰਗ ਘੁਲਿਆ।
ਅੱਛਾ।
ਦੇ ਨਾਲ।
ਵਾਹ।
ਹਾਂ, ਉਹ ਫਿਰ ਜਿਹੜੇ ਫੇਰਾ ਲਿਆਉਣ ਡਿਆ ਸੀ ਨਾ, ਤੇ ਅੰਗਰੇਜ਼ ਦੀ ਤੇ ਹਕੂਮਤ ਸੀ, ਮੈਮ ਤੇ ਅੰਗਰੇਜ਼ ਦੋਵੇਂ ਬੈਠੇ ਸੀ। ਉਹਨੇ ਫੇਰਾ ਲਿਆ ਕੇ ਉਹਨਾਂ ਤੋਂ ਕੋਈ ਨਾਮ ਕਰਾਮ ਲੈਣਾ ਹੀ ਨਾ। ਅੰਗਰੇਜ਼ ਪੁੱਛਣ ਲੱਗਾ, ਆਪਕਾ ਪਹਿਲਵਾਨ ਨਾਮ ਕਿਆ ਹੈ ਜੀ? ਪ੍ਰੇਮ ਸਿੰਘ। ਆ ਪ੍ਰੇਮ ਅਰੇ ਉਹ ਮੈਂ ਬੋਲੀ, ਪ੍ਰੇਮ ਸ਼ਰੇਮ ਕੋਈ ਨਹੀਂ, ਇਹ ਕਿੱਕਰ ਸਿੰਘ ਆ, ਕਾਲਾ ਰੰਗ ਦਾ ਸੀ।
ਅੱਛਾ ਅੱਛਾ ਅੱਛਾ।
ਉਹਦੇ ਪੋਤੇ ਵੀ ਵੇਖੇ ਆ, ਪੋਤਰੇ ਵੀ ਵੇਖੇ ਆ, ਪੜੋਤਰੇ ਵੀ ਵੇਖੇ ਆ।
ਤੁਸੀਂ ਉਹ ਕੋਈ ਨਾਮ ਯਾਦ ਆ ਉਹਨਾਂ ਦੇ?
ਆਹੋ।
ਦੱਸੋ ਕਿਹੜੇ ਕਿਹੜੇ ਬੱਚਿਆਂ ਦੇ?
ਉਹ ਉਹਦਾ ਇੱਕ ਪੁੱਤ ਹੈਗਾ ਸੀ ਲੈਣੂ, ਇੱਕ ਸੂਰਤੀ, ਦੋ ਹੀ ਪੁੱਤ ਹੈਂ। ਅੱਗੋਂ ਉਹਨਾਂ ਦੇ ਹੈਗੇ ਸੀ ਕ੍ਰਿਸ਼ਨ, ਉਹ ਕਿਸੇ ਨਾਲ ਪੱਪੂ, ਕਿਸੇ ਨਾਲ ਕੁਝ, ਕਿਸੇ ਨਾਲ ਕੁਝ। ਇਹਦੀਆਂ ਦੋ ਬੁੱਢੀਆਂ ਸੀ ਇਹਨਾਂ ਕਿੱਕਰ ਸਿੰਘ ਦੀਆਂ। ਇੱਕ ਇੱਕ ਦੇ ਵਿੱਚੋਂ ਦੇ ਜਿਹੜੇ ਪੈਦਾ ਹੁੰਦੇ ਉਹ ਹੈਗੇ ਸੀ ਮਲਕ ਮਹਾਰਾਜ ਖਾਨ ਦੇ ਪਿੰਡ ਦੀ, ਉਹ ਵੀ ਜੱਟੀ ਸੀ। ਤੇ ਜਿਹੜੇ ਸੀ ਨਾ ਦੂਸਰੇ, ਉਹਨੇ ਕੀਤੀ ਮਲਵੈਣ। ਤੇ ਜਿਹੜਾ ਮਾਲਵਾ ਨਾ, ਅੱਜ ਵੀਹ ਸਾਲ ਹੋਏ ਆ, ਟੈਸਟ ਹੋਇਆ ਸੀ ਬਰਰੇ ਸਗੀਰ ਚੋਂ ਵੀ ਔਰਤ ਕਿਹੜੀ ਜਗ੍ਹਾ ਦੀ ਸੋਹਣੀ ਆ, ਇੰਡੀਆ ਦੀ ਹੋਈ ਹੋਈ।
ਹਾਂਜੀ,
ਆ ਗਈ ਤੁਹਾਡੀ ਸਮਝ ਗੱਲ?
ਮੈਂ ਸਮਝ ਗਿਆ ਜੀ। ਬਾਬਾ ਜੀ, ਕਿੰਨੀਆਂ ਘੋੜੀਆਂ ਸੀ ਉਹਨਾਂ ਕੋਲ?
ਦੋ। ਉਹਨਾਂ ਉਹਦੇ ਪੋਤਾ ਪੜੋਤੜਿਆਂ ਵਾਲਾ ਹੋਇਆ ਸੀ। ਉਹ ਜੇ ਉਹਨਾਂ ਨੇ ਕਿਤੇ ਆਪਣੇ ਜਾਣਾ ਨਾ ਨਾ ਵੇਖਿਆ ਪਾਕਿਆਂ ਤੇ ਮੈਂ ਚਲਿਆ ਗਿਆ ਉੱਤੋਂ, ਵੇਖਿਆ ਘੋੜੀਆਂ ਤੇ ਕਾਠੀਆਂ ਪਈਆਂ, ਤੇ ਆਪਣੀ ਰਾਤ ਨੂੰ ਆਂਦਾ ਸੀ, ਉਹ ਚਵਲਾ, ਉਹ ਕਿੱਧਰ ਆਇਆ ਬਈ ਪੜਿਆ? ਮੈਂ ਘੋੜੀ ਚਾਹੀਦੀ ਸੀ ਬਾਬਾ। ਉਹਨੇ ਖੋਲ, ਉਹ ਜਾਓ ਤਾਂ ਹੁਣ ਤੇ ਮੰਗਿਆ ਮਿਲ ਜਾਣਗੀਆਂ। ਉਹ ਕਿੱਥੇ ਮੰਗੇ?
ਅੱਛਾ, ਇੰਨੀ ਜਲਦੀ ਉਹ ਆਪਣੀ ਸਵਾਰੀ ਦੇ ਦਿੰਦੇ ਹੁੰਦੇ ਸੀ?
ਸਵਾਰੀ ਕੀ, ਇਹ ਹਯਾ ਸੀ ਇੱਕ ਪਿੰਡ ਦਾ।
ਇਹ ਬਾਬਾ ਜੀ, ਹੁਣ ਇਹ ਗੱਲਾਂ ਨਹੀਂ ਮਿਲਦੀਆਂ ਸਾਨੂੰ, ਇਹ ਸਿਰਫ ਔਰ ਸਿਰਫ ਸਾ- ਤੁਹਾਡੇ ਵਰਗੇ ਬਜ਼ੁਰਗਾਂ ਕੋਲ ਮਿਲ ਰਹੀਆਂ ਸਾਨੂੰ।
ਮਿਲਦੇ ਮੈਂ ਹੁਣ ਗੱਲ ਸੁਣ ਲਾ ਹੋਰ। ਬੰਦਾ ਬਿਮਾਰੀ ਤੋਂ ਬਿਨਾਂ ਹੁੰਦਾ ਕੋਈ? ਕੋਈ ਨਾ ਕੋਈ ਤੇ ਹੁੰਦੀ ਆ।
ਠੀਕ ਹੈ।
ਹੁਣ ਮੈਂ ਇੰਨਾ ਲਾਚਾਰ ਆ ਇੰਤਹਾਈ ਤੇ ਮੈਂ ਸਾਕਾਂ ਤੇ ਨਹੀਂ ਜਾਂਦਾ, ਅੱਲਾਹ ਤਾਲਾ ਦੀ ਮਿਹਰਬਾਨੀ ਆ, ਅੱਲਾਹ ਨੇ ਰੰਗ ਲਾਏ ਨੇ।
ਸਹੀ ਆ।
ਰੰਗ ਲੱਗੇ ਆ। ਬਾਕੀ ਇਹ ਗੱਲ ਆ ਵੀ ਜਿੱਥੋਂ ਲੱਭਣਾ ਹੀ ਕੱਖ ਨਹੀਂ, ਜਾ ਕੇ ਕੀ ਲੈਣਾ। ਜਿਹੜੀ ਕੰਮ ਦੀ ਗੱਲ ਹੈ ਉਹ ਰਹਿ ਗਈ ਹੈ ਤੇ ਮੈਂ ਬੋਲ ਸਕਦਾ।
ਜਾਓ, ਦੱਸੋ ਜੀ।
ਸਾਡੇ ਪਿੰਡ ਨੂੰ ਚਾਰ ਚੁਫੇਰੇ ਬਾਬੇ ਮੇਸੋ ਨੇ ਨਾ, ਉਹ ਜਿੱਡੀ ਉੱਚਾ ਉਹ ਥਾਂ ਨਾ, ਇਹ ਚਾਰ ਚੁਫੇਰੇ ਦੀਵਾਰ ਕਰਾ ਕੇ
ਹਾਂਜੀ। ਹਾਂਜੀ।
ਇੱਕ ਹੀ ਬੂਹਾ ਹੈ ਜੀ।
ਐਡੀ ਏਡੀ ਉੱਚੀ, ਡੰਗਰਾਂ ਦੀ ਚੋਰੀ ਚਾਰੀ ਹੁੰਦੀ ਸੀ। ਤੇ ਬੂਹੇ ਦੇ ਅੱਗੇ ਇੱਧਰ ਵੀ ਤਖਤ ਪੋਸ਼ ਰੱਖਤਾ ਤੇ ਇੱਧਰ ਵੀ ਅੰਦਰ ਵਾਰ।
ਅੱਛਾ। ਹਾਂਜੀ।
ਤੇ ਉਹ ਨਾ ਉੱਥੇ ਮੁੰਡੇ ਤੇਲ ਤਾਲ ਲਾਉਣ ਵਾਲੇ ਵੀ ਪਏ ਰਹਿੰਦੇ ਸੀ। ਉਹ ਆਏ ਆ ਜਿਵੇਂ ਤੂੰ ਆਇਆ, ਜੇ ਉਹ ਮੈਨੂੰ ਪਤਾ ਮੈਂ ਮੈਂ ਉੱਥੇ ਬੈਠਾ, ਇਹ ਫਲਾਣੇ ਦਾ ਸਾਕ ਆ, ਉਹਨੂੰ ਕੁਝ ਨਹੀਂ ਆਖਣਾ।
ਹਾਂਜੀ। ਹਾਂਜੀ। ਜੀ ਜੀ।
ਜਿਹਦਾ ਨਹੀਂ ਪਤਾ ਉਹਨੂੰ ਘਰ ਜਾ ਕੇ ਤੇ ਉਹਨਾਂ ਨੂੰ ਆਖਣਾ ਵੀ ਆ ਤੁਹਾਡਾ ਰਿਸ਼ਤੇਦਾਰ। ਚਾਰ ਚੁਫੇਰੇ।
ਇੰਨਾ ਨਿਜ਼ਾਮ ਉਸ ਤਰ੍ਹਾਂ ਅੱਛਾ ਸੀ ਉਸ ਵੇਲੇ,
ਹਾਂ ਜੀ, ਇੰਨਾ
ਤੇ ਪਿੰਡ ਦੀ ਚੋਰੀ ਵੀ ਨਹੀਂ ਸੀ ਹੁੰਦੀ। ਪੂਰੇ ਚਾ- ਪਿੰਡ ਦੀ ਚਾਰ ਦੀਵਾਰੀ ਬਣਾਈ ਸੀ, ਪੂਰੀ ਸਿਕਿਉਰਿਟੀ ਸੀ।
ਚਾਰ ਦੀਵਾਰੀ ਆ, ਸਿਰਫ ਚੂੜਿਆਂ ਦੇ ਘਰ ਦੋ ਚਾਰ ਬਾਹਰ।
ਮੈਂ ਸਮਝ ਗਿਆ। ਅੱਜ ਜੀ ਸਾਡੇ ਬਜ਼ੁਰਗ ਇਹ ਸੀ ਪਿੰਡ uoppal ਦੇ, ਇਹਨਾਂ ਨੇ ਸਾਨੂੰ ਉਸ ਵੇਲੇ ਦੀਆਂ ਦੱਸੀਆਂ ਗੱਲਾਂ ਕਿ ਜਦੋਂ ਸੰਤਾਲੀ ਦੇ ਵੇਲੇ ਤੋਂ ਪਹਿਲੇ ਅਸੀਂ ਪਿੰਡ ਵਿੱਚ ਕਾਫੀ ਫਿਰੇ ਹਾਂ, ਲੇਕਿਨ ਇਹ ਵਾਹਦ ਸ਼ਖਸ, ਇਹ ਬਜ਼ੁਰਗ ਸਾਨੂੰ ਮਿਲੇ ਆ ਜਿਨ੍ਹਾਂ ਨੇ ਸੰਤਾਲੀ ਦੇ ਵੇਲੇ ਤੋਂ ਪਹਿਲੇ ਸਾਨੂੰ ਉਹ ਗੱਲਾਂ ਦੱਸੀਆਂ, ਉਹ ਸਰਦਾਰਾਂ ਦੇ ਵਾਕਿਆਤ ਦੱਸੇ, ਉਹ ਸਰਦਾਰ ਇੱਥੇ ਕਿਹੜੇ ਕਿਹੜੇ ਰਹਿੰਦੇ ਸੀ ਤੇ ਕਿਸ ਤਰ੍ਹਾਂ ਦੀ ਉਹਨਾਂ ਦੀ ਲੋਕਾਂ ਨਾਲ ਮੇਲ ਬਰਤਨ ਸੀ। ਇਹ ਬਜ਼ੁਰਗਾਂ ਨੇ ਦੱਸਿਆ ਕਿ ਪੁੱਤਰ, ਉਹ ਕਿਸੇ ਨਾਲ ਜ਼ਿਆਦਤੀ ਨਹੀਂ ਸੀ ਕਰਦੇ। ਜੇ ਕਿਸੇ ਨੂੰ ਕੋਈ ਖਤਰਾ ਹੁੰਦਾ ਸੀ, ਉਹ ਖਤਰੇ ਦੇ ਅੱਗੇ ਖੁਦ ਖੜ ਜਾਂਦੇ ਸੀ, ਢਾਲ ਬਣ ਜਾਂਦੇ ਸੀ ਕਿ ਆਓ ਸਾਡੇ ਨਾਲ ਪਹਿਲੇ ਤੁਸੀਂ ਮੁਕਾਬਲਾ ਕਰੋ, ਫਿਰ ਅਗਲੇ ਬੰਦੇ ਨਾਲ। ਇਹ ਬਜ਼ੁਰਗ ਨੂਰ ਮੁਹੰਮਦ ਮਲਕ ਸੀ ਪਿੰਡ uoppal ਦੇ। Punjabi dhaarti sohny log ਦੇ ਨਾਲ ਮੁਹੰਮਦ ਜਵੇਦ ਇਕਬਾਲ ਜੱਟ ਨੂੰ ਇਜਾਜ਼ਤ ਦਿਓ। ਰੱਬ ਰਾਖਾ।
ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ, ਤੁਸੀਂ ਸਾਡੀ ਮੁਕੰਮਲ ਵੀਡੀਓ ਵੇਖੀ।